ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਇੱਕ ਵਾਰ ਸਤਿ ਸ਼੍ਰੀ ਅਕਾਲ ਜੀ, ਮੈਂ ਜਸਵਿੰਦਰ ਸਿੰਘ, ਪੱਤਰਕਾਰ, ਇੰਡੀਆ ਟੀਵੀ ਨਿਊਜ਼ ਪੰਜਾਬ। ਅੱਜ ਅਸੀਂ ਖੜੇ ਹਾਂ ਪਿੰਡ ਡੱਲਾ ਤੇ ਇੱਧਰ ਵੱਡੇ ਕਾਉਂਕੇ, ਇਹਨਾਂ ਦੇ ਵਿਚਾਲੇ ਜੀ। ਇਹ ਛੋਟੇ ਕਾਉਂਕੇ ਵੀ ਸਾਈਡ ਤੇ ਪਏ ਨੇ ਜੀ, ਤੇ ਅੱਜ ਉੱਥੇ ਖੜੇ ਆ। ਉੱਥੇ ਵੀਰਾਂ ਨੇ ਛਬੀਲ ਦਾ ਲੰਗਰ ਲਗਾਇਆ। ਇਹ ਵੀਰ ਹਰ ਮਹੀਨੇ ਇਸ ਲੰਗਰ ਲਗਾਉਂਦੇ, ਅਸੀਂ ਅੱਗੇ ਵੀ ਦੇਖਦੇ ਹੁੰਦੇ ਆ। ਤੇ ਆਓ ਅੱਜ ਇਹਨਾਂ ਵੀਰਾਂ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਜੀ ਆਪਣਾ?
ਨਾਮ ਦਿਆਲੂ ਦਾਸ ਜੀ।
ਦਿਆਲੂ ਦਾਸ ਜੀ, ਕਿਹੜਾ ਪਿੰਡ ਹੈ ਆਪਣਾ?
ਪਿੰਡ ਕਾਉਂਕੇ ਕਲਾਂ ਜੀ।
ਇਹ ਹੈਗੇ ਦਿਆਲੂ ਦਾਸ ਜੀ, ਇਹਨਾਂ ਦਾ ਪਿੰਡ ਹੈ ਕਾਉਂਕੇ ਕਲਾਂ। ਦਿਆਲੂ ਦਾਸ ਜੀ, ਜਿਹੜੀ ਅੱਜ ਇੱਥੇ ਛਬੀਲ ਲਾਈ ਆ, ਇਹ ਕਿਸ ਨੂੰ ਸਮਰਪਿਤ ਹੈ ਜੀ?
ਇਹ ਵੈਸੇ ਦੇਖੋ ਜੀ, ਹਰ ਪੁੰਨਿਆ ਇੱਥੇ ਬਸ ਅਸੀਂ ਲਾਉਂਦੇ ਹਾਂ ਛਬੀਲ, ਤੇ ਸੰਗਤ ਨਾਨਕਸਰ ਵੀ ਜਾਂਦੀ ਆ, ਤੇ ਹਰ ਵਾਰੀ ਇਹ ਪੁੰਨਿਆ ਲਾਉਂਦੇ ਹਾਂ ਅਸੀਂ। ਇਹ ਬਾਬਾ ਜੀ ਨੌ ਗਜੀਆ ਦਰਬਾਰ ਹੈ ਜੀ ਆਪਣੀ, ਇਹ ਹਜ਼ਰਤ ਬਾਬਾ ਪੀਰ ਬਾਬਾ ਨੌ ਗਜੀਆ ਸਾਹਿਬ ਸਰਕਾਰ, ਠੀਕ ਹੈ ਨਾ? ਤੇ ਇਹਨਾਂ ਦੀ ਬਸ ਰਹਿਮਤ ਨਾਲ ਔਰ ਵੀਰ ਭਾਈ ਜਿੰਨੇ ਵੀ ਸੇਵਾਦਾਰ ਸਾਰੇ ਬੈਠੇ ਆ, ਅਸੀਂ ਸਾਰੇ ਪੈਸਾ ਧੇਲਾ ਇਕੱਠਾ ਕਰਕੇ ਤੇ ਸਿਆਲ ਦੇ ਵਿੱਚ ਮਤਲਬ ਤਕਰੀਬਨ ਅਸੀਂ ਚਾਹ, ਕਿਤੇ ਖੀਰ, ਕਿਤੇ ਕੁਝ ਵੀ ਕੜਾਹ ਵਗੈਰਾ ਕੁਝ ਵੀ ਲਾ ਦਿੰਦੇ ਆ। ਤੇ ਬਾਕੀ ਹਰ ਪੁੰਨਿਆ ਗਰਮੀ ਮੌਕੇ ਅਸੀਂ ਮਤਲਬ ਛਬੀਲ ਲਾਉਣੀ ਲਾਉਣੀ ਹੈ ਜੀ ਇੱਥੇ, ਠੀਕ ਹੈ ਨਾ?
ਦੇਖੋ ਜੀ, ਦਿਆਲੂ ਦਾਸ ਜੀ ਦਾ ਕਹਿਣਾ ਵਾ ਕਿ ਹਰ ਮਹੀਨੇ ਅਸੀਂ ਇੱਥੇ ਸੇਵਾ ਕਰਦੇ ਹਾਂ। ਕਦੇ ਖੀਰ ਦਾ ਲੰਗਰ ਲਾ ਦਿੰਦੇ ਹਾਂ, ਕਦੇ ਜਿਵੇਂ ਸਰਦੀਆਂ ਚਾਹ ਦਾ ਲੰਗਰ ਲੱਗ ਜਾਂਦਾ। ਹੁਣ ਗਰਮੀਆਂ ਵਿੱਚ ਆਉਂਦੇ ਜਾਂਦੇ ਰਾਹੀਆਂ ਵਾਸਤੇ ਇਹ ਜੀ ਹੁਣ ਠੰਡੇ ਜਲ ਦੀ ਛਬੀਲ ਲਾਉਂਦੇ ਨੇ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ, ਜਿਹੜੇ ਕਿ ਲੰਘਦੇ ਕਰਦੇ ਰਾਹੀਆਂ ਨੂੰ ਇਹ ਜਲ ਪਾਣੀ ਛਕਾਉਂਦੇ ਨੇ ਜੀ। ਇਹ ਵੀਰ ਆਪਣੇ ਕੋਲੋਂ ਉਪਰਾਲਾ ਕਰਦੇ ਨੇ। ਇੱਧਰ ਨਾਲ ਹੀ ਮੈਂ ਕੈਮਰਾਮੈਨ ਵੀਰ ਨੂੰ ਕਹਾਂਗਾ, ਥੋੜਾ ਦੂਰ ਤੱਕ ਦਿਖਾ ਦਿਓ ਪਿੱਛੋਂ, ਪਿੱਛੇ ਨੌ ਗਜੀਏ ਬਾਬਾ ਜੀ ਦੀ ਜਗ੍ਹਾ, ਪੀਰ ਬਾਬਾ ਜੀ ਦੀ, ਉਸ ਨੂੰ ਸਮਰਪਿਤ ਜਗ੍ਹਾ ਤੇ ਲੰਗਰ ਲਾਉਂਦੇ ਨੇ ਵੀਰ ਜੀ। ਤੇ ਆਓ ਆਪਾਂ, ਹਾਂ ਬਾਪੂ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਬਾਪੂ ਜੀ ਆਪਣਾ?
ਮੇਰਾ ਨਾਮ ਰੌਣਕੀ ਜੀ।
ਰੌਣਕੀ ਸਿੰਘ ਜੀ। ਰੌਣਕੀ ਜੀ, ਨਾਮ ਪਿੰਡ ਕਿਹੜਾ ਆਪਣਾ?
ਵੱਡੇ ਕਾਉਂਕੇ ਜੀ।
ਵੱਡੇ ਕਾਉਂਕੇ। ਤੁਸੀਂ ਇੱਥੇ ਕਿੰਨੇ ਟਾਈਮ ਸੇਵਾ ਕਰਦੇ ਹੋ ਜੀ?
ਇੱਥੇ ਹੋ ਗਏ ਮੈਨੂੰ 16 ਸਾਲ ਹੋ ਗਏ।
16 ਸਾਲ ਤੋਂ ਸੇਵਾ ਕਰਦੇ ਹੋ?
ਹਾਂ ਜੀ।
ਇਹ ਇਸੇ ਬਾਬੇ ਦੀ ਜਗ੍ਹਾ ਤੇ ਇੱਥੇ ਹੀ ਲਾਉਣੇ ਲੰਗਰ?
ਹਾਂ, ਹਾਂ, ਇੱਥੇ, ਇੱਥੇ ਹੀ।
ਠੀਕ ਹੈ ਜੀ। ਕੋਈ ਕਦੇ ਤੁਹਾਨੂੰ ਕਿਸੇ ਨੇ ਐਵੇਂ ਨਹੀਂ ਕਿਹਾ ਵੀ ਇੱਥੇ ਨਾ ਲੰਗਰ ਲਾਓ, ਉੱਥੇ ਲਾਓ, ਕੋਈ ਕਹਿੰਦੇ ਵੀ?
ਕਿਸੇ ਨੇ ਨਹੀਂ ਕਿਹਾ।
ਕੋਈ ਨਹੀਂ, ਸਾਰੇ ਸਾਧਨਾ ਨਾਲ ਹੁੰਦੀ ਹੈ।
ਹਾਂ ਜੀ, ਹਾਂ ਜੀ, ਹਾਂ ਜੀ।
ਠੀਕ ਹੈ ਜੀ। ਹਾਂ। ਕੁਛ ਹੋਰ ਸਮਾਜ ਨੂੰ ਜਾਂ ਦਿਆਲੂ ਰਾਮ ਜੀ ਜਾਂ ਹੋਰ ਕਿਸੇ ਆਪਣੇ ਸੰਸਥਾ ਨੂੰ, ਸਾਰੇ ਸਮਾਜ ਨੂੰ ਤੁਸੀਂ ਕੋਈ ਆਪਣੇ ਬੰਨਿਓ ਮੈਸੇਜ ਦੇਣਾ ਚਾਹੋਗੇ, ਸੁਝਾਅ ਕੋਈ?
ਸਾਡਾ ਮੈਸੇਜ ਇਹ ਹੈ ਜੀ, ਦੇਖੋ ਇਹ ਦਰਬਾਰ ਜਿਹੜਾ ਬਾਬਾ ਨੌ ਗਜੀਆ ਦਰਬਾਰ ਬਣਿਆ ਜੀ, ਇੱਕ ਤਾਂ ਇਹਦੇ ਦੇਖੋ ਇਹ ਪਹਿਲਾਂ ਮਤਲਬ ਬਹੁਤ ਜਿਵੇਂ ਮੰਨ ਲਓ ਸਾਨੂੰ ਸੇਵਾ ਨਹੀਂ ਮਿਲਦੀ ਸੀ ਕਿਸੇ ਪਾਸੋਂ, ਇਹ ਤਾਂ ਜਾਣੀ ਇੱਕ ਸਾਲ ਦੇ ਵਿੱਚ ਵਿੱਚ ਮਤਲਬ ਤਿਆਰ ਕੀਤਾ ਗਿਆ। ਅੱਜ ਜਿੰਨੇ ਸਾਡੇ ਸਾਰੇ ਸੇਵਾਦਾਰ ਨਾਲ ਆ, ਇਹਨਾਂ ਨਾਲ ਹੀ ਹੋਇਆ ਜੀ। ਬਾਕੀ ਦੂਸਰੀ ਗੱਲ, ਸਾਡੀ ਜਿੰਨੇ ਵੀ ਵੀਰ ਭਾਈ ਆ ਜਾਂ ਕੋਈ ਵੀ NRI ਹੈ, ਕੋਈ ਵੀ ਹੈ ਜੀ, ਤੇ ਸਾਨੂੰ ਵੱਧ ਤੋਂ ਸਾਡੇ ਨਾਲ ਸਹਾਇਤਾ ਕਰੋ ਸਾਡੀ। ਇਹ ਦਰਬਾਰ ਦੇ ਉੱਤੇ ਲੈਂਟਰ ਪੈਣ ਵਾਲਾ ਜੀ। ਇਸ ਟਾਈਮ ਦੇਖੋ ਫਾਈਬਰ ਪਈ ਉਹ ਦੇਖ ਸਕਦੇ ਤੁਸੀਂ ਉੱਤੇ, ਠੀਕ ਹੈ ਨਾ। ਤੇ ਅਸੀਂ ਮਤਲਬ ਬਹੁਤ ਜਣਿਆਂ ਨੂੰ ਇਹ ਸੁਨੇਹਾ ਦਿੱਤਾ ਵਾ, ਵੀਰ ਭਾਈ ਜਿਵੇਂ ਕਾਉਂਕੇ ਕਲਾਂ ਵਾਲੇ ਵੀ ਆ, ਕਾਉਂਕੇ ਖੋਸੇ ਵੀ ਆ, ਡੱਲਾ ਵਾਲੇ ਵੀ ਆ, ਹੋਰ ਵੀ ਕਈ ਪਿੰਡਾਂ ਦੇ ਮਤਲਬ ਇੱਥੇ ਆਉਂਦੇ ਆ ਜੀ, ਠੀਕ ਹੈ ਨਾ। ਤੇ ਵੀਰਵਾਰ ਨੂੰ ਬਾਕੀ ਸਾਰੇ ਦਿਨ ਸਾਰੇ ਸੇਵਾਦਾਰ ਇੱਥੇ ਹੀ ਹੁੰਦੇ ਸੀ, ਠੀਕ ਨੀ। ਤੇ ਬਾਕੀ ਜਿੰਨੇ ਅਸੀਂ ਤਾਂ ਹਰੇਕ ਨੂੰ ਇਹ ਕਹਿੰਦੇ ਆ ਵੀ ਨਸ਼ਿਆਂ ਤੋਂ ਦੂਰ ਰਹੋ ਜਿੰਨਾ ਹੋ ਸਕਦਾ ਜੀ, ਠੀਕ ਹੈ ਨਾ। ਵੀਰ ਭਾਈ ਸਿੱਧੇ ਰਸਤੇ ਪੈਣ ਆਪਦੇ, ਭੈਣਾਂ ਸਿੱਧੇ ਰਸਤੇ ਜਾਣ, ਠੀਕ ਹੈ ਨਾ। ਪੜ੍ਹਾਈ ਲਿਖਾਈ ਕਰੋ ਆਪਦੇ, ਮਾਂ ਪਿਓ ਨੂੰ ਤਰੱਕੀ ਦਿਓ ਜੀ। ਬਸ ਜੀ ਆਪਾਂ ਤੇ ਇਹ ਕਹਿਣਾ ਚਾਹਾਂਗੇ ਜੀ, ਠੀਕ ਹੈ।
ਦੇਖੋ ਜੀ, ਡੱਲੂ ਦੀ ਕਿੰਨੀ ਵਧੀਆ ਇਹਨਾਂ ਦੀ ਸੋਚ ਆ। ਇਹਨਾਂ ਦੀ ਸੋਚ ਦੇਖੋ ਕਿਹੜਾ ਕਿ ਬਾਬਾ ਜੀ ਨੌ ਗਜੇ ਬਾਬਾ ਜੀ ਜਗ੍ਹਾ ਵਾ, ਉੱਥੇ ਜਿਹੜਾ ਹਜੇ ਤੱਕ ਲੈਂਟਰ ਨਹੀਂ ਪਿਆ, ਜਾਣੀ ਕਿ ਉੱਥੇ ਫਾਈਬਰ ਪਈ ਹੋਈ ਆ। ਇਹਨਾਂ ਦੀ ਸੋਚ ਉੱਥੇ ਵੀ ਆ ਕਿ ਇੱਥੇ ਵੀ ਸੰਗਤਾਂ ਦੇ ਸਹਿਯੋਗ ਦੇ ਨਾਲ ਅਸੀਂ ਲੈਂਟਰ ਪਾਉਣਾ। ਔਰ ਸੰਗਤਾਂ ਨੂੰ ਬੇਨਤੀ ਆ, ਸਮੂਹ ਸਾਧ ਸੰਗਤ ਨੂੰ ਬੇਨਤੀ ਹੈ, ਜਿਹੜਾ ਵੀ ਇਸ ਵੀਡੀਓ ਨੂੰ ਦੇਖਦਾ ਜਾਂ ਇਹਨਾਂ ਨੂੰ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਨਾਲ ਦੀ ਨਾਲ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰਕੇ ਜੋ ਸੇਵਾ ਆਪਣੇ ਤਿਲ ਫੁੱਲ ਭੇਟਾ ਕਰਕੇ ਇਹਨਾਂ ਦੇ ਨਾਲ ਜੁੜ ਕੇ ਇਸ ਬਾਬਾ ਜੀ ਨੌ ਗਜੇ ਪੀਰ ਜੀ ਦੀ ਇਹਨਾਂ ਦੀ ਜਗ੍ਹਾ ਵਾ, ਇਹਦੇ ਉੱਤੇ ਲੈਂਟਰ ਪਾਇਆ ਜਾਵੇ ਤਾਂ ਕਿ ਜਿਹੜੀ ਮੀਂਹ ਕਣੀ ਤੋਂ ਜਿਹੜੇ ਅੰਦਰ ਦੀਆਂ ਜਗ੍ਹਾ ਵਾ, ਜਿਹੜੀ ਬਣੀ ਹੋਈ ਹੈ ਜਗ੍ਹਾ, ਉਹ ਬਚੀ ਰਹੇ। ਇਹਨਾਂ ਵੀਰ, ਇੱਕ ਹੋਰ ਵੀਰ ਜੀ, ਹਾਂ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਜੀ ਆਪਣਾ?
ਦਰਸ਼ਨ ਸਿੰਘ ਜੀ।
ਦਰਸ਼ਨ ਸਿੰਘ ਜੀ, ਤੁਹਾਡਾ ਕਿਹੜਾ ਪਿੰਡ ਹੈ ਜੀ?
ਵੱਡੇ ਕਾਉਂਕੇ ਜੀ।
ਵੱਡੇ ਕਾਉਂਕੇ। ਤੁਸੀਂ ਇਹ ਕੁਝ ਕਹਿਣਾ ਚਾਹੋਗੇ ਜਗ੍ਹਾ ਬਾਰੇ ਜਾਂ ਸੰਗਤਾਂ ਬਾਰੇ, ਛਬੀਲ ਬਾਰੇ ਵੀ?
ਸੰਗਤਾਂ ਬਾਰੇ, ਛਬੀਲ ਬਾਰੇ ਵੀ ਇਹੀ ਕਹਾਂਗੇ ਵੀ ਵੱਧ ਤੋਂ ਵੱਧ ਸਾਡੇ ਨਾਲ ਸੰਗਤਾਂ ਜੁੜਨ ਤੇ ਅਸੀਂ ਸੰਗਤਾਂ ਦੇ ਸਹਿਯੋਗ ਨਾਲ ਹੀ ਛਬੀਲ ਲਾਈਏ। ਤਾਂ ਅੱਜ ਦੀ ਦੌੜ ਜਿਹੜੀ ਨਸ਼ਿਆਂ ਦੀ ਚੱਲ ਰਹੀ ਆ, ਮੈਂ ਭੈਣਾਂ ਨੂੰ, ਵੀਰਾਂ ਨੂੰ ਤੇ ਬੱਚਿਆਂ ਨੂੰ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਵਾਂ, ਇਹਦੇ ਨਾਲ ਸੇਵਾ ਕਰਿਆ ਕਰੋ, ਨਸ਼ੇ ਪੱਤਿਆਂ ਤੋਂ ਦੂਰ ਰਿਹਾ ਕਰੋ। ਬਹੁਤ ਚੰਗੀ ਗੱਲ ਆ ਜੇ ਤੁਸੀਂ ਨਸ਼ੇ ਪੱਤਿਆਂ ਤੋਂ ਦੂਰ ਰਹਾਂਗੇ। ਆਪਾਂ ਵਧੀਆ ਆਪਦੀ ਸਿਹਤ ਬਣਾਓ, ਕੌਡੀਆਂ ਖੇਡੋ, ਹੋਰ ਗੇਮਾਂ ਬਹੁਤ ਆ ਖੇਡਣ ਨੂੰ, ਆਈਆਂ ਹੀ ਸੇਵਾ ਕਰੋ। ਕਿਤੇ ਵੀ ਸੇਵਾ ਚੱਲਦੀ ਆ, ਗੁਰਦੁਆਰਾ ਸਾਹਿਬ ਚੱਲਦੀ ਆ ਜਾਂ ਪੀਰਾਂ ਦੀ ਜਗ੍ਹਾ ਤੇ ਚੱਲਦੀ ਆ, ਉੱਥੇ ਸਹਿਯੋਗ ਦਿਆ ਕਰੋ ਵੱਧ ਤੋਂ ਵੱਧ। ਬਹੁਤ ਬਹੁਤ ਤੁਹਾਡਾ ਸੰਗਤ ਦਾ ਧੰਨਵਾਦ।
ਇਹ ਵੀ ਬਾਈ ਜੀ ਕਾਉਂਕਿਆਂ ਤੋਂ, ਤੁਸੀਂ ਵੱਡੇ ਕਾਉਂਕੇ, ਸਾਰੇ ਵੀਰ ਕਾਉਂਕੇ ਤੋਂ ਨੇ। ਇਹਨਾਂ ਸਾਰੀਆਂ ਸੰਗਤਾਂ ਦਾ ਇੰਡੀਆ ਟੀਵੀ ਚੈਨਲ ਵੱਲੋਂ ਔਰ ਸਮੁੱਚੇ ਸਮਾਜ ਵੱਲੋਂ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਇੱਕ ਤਾਂ ਇਹਨਾਂ ਨੇ ਲੰਗਰ ਸੇਵਾ ਲਾਈ ਹੈ ਛਬੀਲ ਦੀ, ਦੂਸਰਾ ਇੰਡੀਆ ਟੀਵੀ ਚੈਨਲ ਦੇ ਮਾਧਿਅਮ ਦੁਆਰਾ ਪੂਰੀ ਸਾਧ ਸੰਗਤ ਨੂੰ ਇਸ ਦਰਬਾਰ ਵਾਸਤੇ ਬੇਨਤੀ ਵੀ ਕੀਤੀ ਹੈ। ਔਰ ਸਾਧ ਸੰਗਤ ਦੇ ਚਰਨਾਂ ਵਿੱਚ ਬੇਨਤੀ ਹੈ ਜੀ, ਇਹਨਾਂ ਬੇਨਤੀਆਂ ਨੂੰ ਪ੍ਰਵਾਨ ਕਰਕੇ ਇਹਨਾਂ ਦੇ ਨਾਲ ਤਿਲ ਫੁੱਲ ਭੇਟਾ ਕਰਕੇ ਇਹ ਜੀ ਨੌ ਗਜੇ ਪੀਰ ਬਾਬਾ ਜੀ ਤੋਂ ਵੀ ਖੁਸ਼ੀਆਂ ਪ੍ਰਾਪਤ ਕਰੋ ਜੀ। ਇਹਨਾਂ ਨੇ ਜਿਵੇਂ ਦਰਬਾਰ ਆ ਜੀ, ਇੱਥੇ ਦਰਬਾਰ ਦੇ ਉੱਤੇ ਲੈਂਟਰ ਪੈਣਾ ਜੀ। ਬਹੁਤ ਬਹੁਤ ਧੰਨਵਾਦ ਹੈ। ਜੋ ਵੀ ਸਾਧ ਸੰਗਤ ਇਸ ਵੀਡੀਓ ਨੂੰ ਦੇਖ ਰਹੇ ਨੇ, ਇਹਨਾਂ ਵੀਰਾਂ ਦੇ ਨਾਲ ਜਰੂਰ ਸਹਿਯੋਗ ਕਰਨਾ ਜੀ। ਕਾਉਂਕਿਆਂ ਤੋਂ ਡੱਲੇ ਰੋਡ ਦੇ ਉੱਤੇ ਜੀ ਇਹ ਜਗ੍ਹਾ ਹੈਗੀ ਜੀ। ਇੰਨੇ ਕੋਲ ਕਹਿੰਦੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।